ਸੁਪਰੀਮ ਕੋਰਟ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦਾ ਕੇਸ ਲੱਗਿਆ ਹੋਇਆ ਸੀ ਔਰ ਇਹ ਉਹੀ ਕੇਸ ਆ ਜਿਹਦੇ ਵਿੱਚ ਸੁਪਰੀਮ ਕੋਰਟ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਵੀਂ ਐਸਆਈਟੀ ਬਣਾਈ ਸੀ ਕਿ ਜਿਹੜੇ ਕੇਸ ਬੰਦ ਕਰ ਦਿੱਤੇ ਪੁਲਿਸ ਨੇ, ਉਹਨਾਂ ਨੂੰ ਫਿਰ ਤੋਂ ਇਨਵੈਸਟੀਗੇਸ਼ਨ ਕੀਤੀ ਜਾਵੇ। ਤੋਂ ਪਹਿਲਾਂ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਸੀ ਦੋ ਸੁਪਰੀਮ ਕੋਰਟ ਦੇ ਰਿਟਾਇਰਡ ਜੱਜਾਂ ਦੀ, ਔਰ ਉਸ ਕਮੇਟੀ ਨੂੰ ਕਿਹਾ ਸੀ ਕਿ ਦੇਖੋ ਜਿਹੜੇ ਕੇਸ ਬੰਦ ਕੀਤੇ ਆ, ਕੇਸ ਸਹੀ ਬੰਦ ਕੀਤੇ ਆ, ਗਲਤ ਬੰਦ ਕੀਤੇ ਆ। ਤੇ ਉਸ ਕਮੇਟੀ ਨੇ ਰਿਪੋਰਟ ਦਿੱਤੀ ਕਿ ਕੇਸ ਗਲਤ ਬੰਦ ਕੀਤੇ ਆ, ਦੋ ਰਿਟਾਇਰਡ ਜੱਜ ਸੁਪਰੀਮ ਕੋਰਟ ਦੇ ਨੇ। ਤੇ ਉਸ ਰਿਪੋਰਟ ਨੂੰ ਦੇਖ ਕੇ ਉਸ ਟਾਈਮ ਜੋ ਚੀਫ ਜਸਟਿਸ ਸੀ ਜਸਟਿਸ ਦੀਪਕ ਮਿਸ਼ਰਾ, ਉਹ ਬਹੁਤ ਹੀ ਨਾਰਾਜ਼ ਹੋਏ। ਉਹਨਾਂ ਨੇ ਕਿਹਾ ਸੀ ਨਵੀਂ ਐਸਆਈਟੀ ਬਣਾਵਾਂਗੇ, ਅਸ- ਅਸੀਂ ਹੁਣ ਇਸ ਜੋ ਪੁਰਾਣੀ ਐਸਆਈਟੀ ਜਾਂ ਪੁਰਾਣੀ ਪੁਲਿਸ ਜਾਂ ਤੇ ਤੇ ਅਸੀਂ ਭਰੋਸਾ ਨਹੀਂ ਕਰਾਂਗੇ। ਉਹਨਾਂ ਨੇ ਨਵੀਂ ਐਸਆਈਟੀ ਬਣਾਈ ਜਸਟਿਸ ਢੀਂਗਰਾ ਦੀ ਚੇਅਰਮੈਨਸ਼ਿਪ ਅੰਡਰ। ਉਹ ਜਸਟਿਸ ਢੀਂਗਰਾ ਨੇ ਆਪਣੀ ਰਿਪੋਰਟ ਦਿੱਤੀ ਔਰ ਰਿਪੋਰਟ ਦੇ ਵਿੱਚ ਐਸੇ ਐਸੇ ਚੌਂਕਾਉਣ ਵਾਲੇ ਖੁਲਾਸੇ ਹੋਏ। ਉਹਨਾਂ ਨੇ ਕਿਹਾ ਕਿ ਕਈ ਕਈ ਮਰਡਰ ਦੇ ਕੇਸ, ਛਪੰਜਾ ਮਰਡਰ ਦਾ ਕੇਸ, ਛਪੰਜਾ ਕਤਲ ਦਾ ਇੱਕੋ ਕੇਸ ਬਣਾਤਾ। ਉਦੋਂ ਮਗਰੋਂ ਚ ਸਿਰਫ ਪੰਜ ਕੇਸਾਂ ਦੇ ਵਿੱਚ ਪੰਜ ਮਰਡਰ ਦੀ ਚਾਰਜ ਸ਼ੀਟ ਚਾਰਜਿਸ ਫਰੇਮ ਹੋਏ, ਇਕਵੰਜਾ ਮਰਡਰ ਦੇ ਚਾਰਜਿਸ ਹੀ ਨਹੀਂ ਫਰੇਮ ਹੋਏ। ਉਹਨਾਂ ਵਾਸਤੇ ਕਿਸੇ ਨੂੰ ਟਰਾਈ ਨਹੀਂ ਕੀਤਾ ਇਕਵੰਜਾ ਮਰਡਰ ਵਾਸਤੇ, ਬਲਕਿ ਇਸ ਤਰ੍ਹਾਂ ਦੇ ਹਾਲ, ਔਰ ਜਿੰਨੇ ਮੁਲਜ਼ਮ ਸੀ ਸਾਰਿਆਂ ਨੂੰ ਛੱਡਤਾ। ਔਰ ਉਸ ਤੋਂ ਬਾਅਦ ਹੋਰ ਅਠਤਾਲੀ ਅਠਤਾਲੀ ਮਰਡਰ ਅਲੱਗ ਅਲੱਗ ਜਗ੍ਹਾ ਤੇ ਹੋਏ, ਇੱਕੋ ਐਫ ਆਈ ਆਰ ਦੇ ਵਿੱਚ ਪਾਤੇ। ਔਰ ਅ, ਦੂਜਾ ਛੇ ਮਰਡਰ ਦੀ ਇੱਕ ਅ, ਸੁਰਜੀਤ ਕੌਰ ਅ, ਸੀ ਵਿਧਵਾ, ਉਹਨੇ ਆ ਕੇ ਇੱਕ ਅ, ਜੋ ਇਨਫੋਰਮੇਸ਼ਨ ਦਿੱਤੀ, ਉਹ ਨਾ ਉਹਦੇ ਕੋਈ ਇਨਵੈਸਟੀਗੇਸ਼ਨ ਕੀਤੀ, ਨਾ ਉਹਦੀ ਕੋਈ ਚਾਰਜ ਸ਼ੀਟ ਫਾਈਲ ਕੀਤੀ, ਨਾ ਉਹਦਾ ਕੋਈ ਟ੍ਰਾਇਲ ਹੋਇਆ, ਉਹ ਵੈਸੇ ਠੱਪ ਕਰਤਾ। ਔਰ ਇਹੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਜਦੋਂ ਉਹਨਾਂ ਨੇ ਲਿਆਂਦੀਆਂ, ਉਸ ਤੋਂ ਮਗਰੋਂ ਨਾਲ ਉਹਨਾਂ ਨੇ ਸੁਪਰੀਮ ਕੋਰਟ ਨੇ ਕਿਹਾ ਕਿ ਸਾਰੇ ਕੇਸਾਂ ਵਿੱਚ ਅਪੀਲਾਂ ਫਾਈਲ ਕਰੋ। ਉਹ ਛੇ ਕੇਸ ਸੀਗੇ ਮੇਨਲੀ। ਉਹਨਾਂ ਛੇਆਂ ਦੇ ਵਿੱਚ ਸਰਕਾਰ ਨੇ ਸੁਪਰੀਮ ਹਾਈ ਕੋਰਟ ਦੇ ਵਿੱਚ ਅਪੀਲਾਂ ਫਾਈਲ ਕੀਤੀਆਂ ਉਹ ਜੱਜਮੈਂਟ ਦੇ ਖਿਲਾਫ, ਤੇ ਉਹਦੇ ਵਿੱਚ ਇਹ ਜੋ ਤੱਤ ਲਿਆਉਣੇ ਚਾਹੀਦੇ ਸੀ ਉਹ ਲਿਆਂਦੇ ਹੀ ਨਹੀਂ। ਜੋ ਚੀਜ਼ਾਂ ਕਹਿਣੀਆਂ ਚਾਹੀਦੀਆਂ ਸੀ ਕਿ ਇਸ ਇਸ ਤਰ੍ਹਾਂ ਕਰਕੇ, ਨਹੀਂ ਤਾਂ ਅਦਰਵਾਈਜ਼ ਇਹ ਅਪੀਲਾਂ ਤਾਂ ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ ਫੈਸਲੇ ਹੋਇਆਂ ਨੂੰ, ਤੇ ਉਹ ਇਹਨਾਂ ਨੇ ਕੋਈ ਐਕਸਪਲੇਨ ਹੀ ਨਹੀਂ ਕੀਤੇ। ਉਹ ਹਾਈ ਕੋਰਟ ਨੇ ਡਿਸਮਿਸ ਕਰਤੀਆਂ, ਸਾਨੂੰ ਵੀ ਨਹੀਂ ਦੱਸਿਆ, ਸਾਨੂੰ ਵੀ ਨਹੀਂ ਪਤਾ ਲੱਗਿਆ ਜਦੋਂ ਹੋਈਆਂ। ਉਹ ਅਸੀਂ ਇੱਥੇ ਸੁਪਰੀਮ ਕੋਰਟ ਦੇ ਵਿੱਚ ਫਿਰ ਆ ਕੇ ਦੱਸਿਆ ਕਿ ਇਸ ਇਸ ਤਰ੍ਹਾਂ ਕਰਕੇ ਇਹਨਾਂ ਨੇ, ਸਰਕਾਰ ਨੇ ਸਹੀ ਤੱਤ ਹਾਈ ਕੋਰਟ ਦੇ ਅੱਗੇ ਰੱਖੇ ਹੀ ਨਹੀਂ, ਵੀ ਇਹਨਾਂ ਨੂੰ ਕਹੋ ਸਰਕਾਰ ਨੂੰ ਕਿ ਇਹਨਾਂ ਦੇ ਅਗੇਂਸਟ ਐਸਐਲਪੀ ਫਾਈਲ ਕਰਨ ਸੁਪਰੀਮ ਕੋਰਟ ਦੇ ਵਿੱਚ। ਫਿਰ ਇਹ ਜਸਟਿਸ ਓਕਾ ਦੇ ਬੈਂਚ ਦੇ ਅੱਗੇ ਜੋ ਮੈਟਰ ਲੱਗਿਆ, ਉਹਨਾਂ ਨੇ ਸਰਕਾਰ ਨੂੰ ਡਾਇਰੈਕਟ ਕੀਤਾ ਕਿ ਤੁਸੀਂ ਇੱਥੇ ਐਸਐਲਪੀ ਫਾਈਲ ਕਰੋ ਹਾਈ ਕੋਰਟ ਦੀ ਜੱਜਮੈਂਟ ਦੇ ਖਿਲਾਫ। ਉਹਨਾਂ ਨੇ ਫਿਰ ਐਸਐਲਪੀ ਫਾਈਲ ਕੀਤੀ। ਉਹ ਐਸਐਲਪੀ ਅੱਜ ਫਿਰ ਜਸਟਿਸ ਓਕਾ ਦੇ ਬੈਂਚ ਦੇ ਅੱਗੇ ਲੱਗੀਆਂ ਸੀ। ਉਹ ਛੇ ਐਸਐਲਪੀ ਆ, ਉਹਨਾਂ ਦੇ ਵਿੱਚ ਅੱਜ ਜਸਟਿਸ ਓਕਾ ਦੇ ਬੈਂਚ ਨੇ ਅੱਜ ਆਰਡਰ ਪਾਸ ਕੀਤਾ ਤੇ ਉਹਨਾਂ ਤੇ ਨੋਟਿਸ ਇਸ਼ੂ ਕੀਤਾ ਮੁਲਜ਼ਮਾਂ ਨੂੰ ਕਿ ਇਹ ਜੱਜਮੈਂਟ ਨੂੰ ਸੈਟ ਅਸਾਈਡ ਕਰਕੇ ਦੂਜੀ ਵਾਰੀ ਤੁਹਾਡਾ ਤੁਹਾਨੂੰ ਕ- ਸਜ਼ਾ ਕਿਉਂ ਨਾ ਦਿੱਤੀ ਜਾਵੇ, ਤਾਂ ਜਾਂ ਦੂਜੀ ਵਾਰੀ ਫਰੈਸ਼ ਟ੍ਰਾਇਲ ਇਹਦੇ ਵਿੱਚ ਕਿਉਂ ਨਾ ਚਲਾਇਆ ਜਾਵੇ ਉਹਦੇ ਕਰਕੇ। ਅੱਛਾ, ਇੱਕ ਹੋਰ ਜਿਹੜੇ ਪੰਜ ਜੱਜਮੈਂਟਾਂ ਸੀ, ਜਿਹੜੇ ਕਿ ਸੱਜਣ ਕੁਮਾਰ ਦੇ ਨਾਲ ਜਿਹੜੇ ਦੂਜੇ ਮੁਲਜ਼ਮ ਆ, ਇੱਕ ਮਹਿੰਦਰ ਯਾਦਵ ਜੋ ਐਕਸ ਐਮ ਐਲ ਏ ਜਿਹੜਾ ਹੁਣ ਜੇਲ੍ਹ 'ਚ ਹੀ ਉਹਦੀ ਡੈਥ ਹੋ ਗਈ, ਇੱਕ ਬਲਵੰਤ ਖੋਖਰ ਜੋ ਇੱਕ ਐਕਸ ਕਾਉਂਸਲਰ ਆ, ਹੈ ਉਹ ਜਿਹੜਾ ਵੀ ਸੱਜਣ ਕੁਮਾਰ ਦੇ ਨਾਲ ਜੇਲ੍ਹ ਵਿੱਚ ਆ, ਉਹਨਾਂ ਦੇ ਪੰਜ ਮਰਡਰ ਕੇਸ ਸੀ ਉਹਨਾਂ ਦੇ ਖਿਲਾਫ, ਤੇ ਉਹ ਪੰਜਾਂ ਦੇ ਵਿੱਚ ਹੀ ਬਿਨਾਂ ਜੋ ਗਵਾਹਾਂ ਨੂੰ ਪੇਸ਼ ਕੀਤੇ, ਜਿਹੜੀਆਂ ਵਿਧਵਾਵਾਂ ਸਨ ਉਹਨਾਂ ਨੂੰ ਇੱਕ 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 ਕੇਸ ਤਾਂ ਇੱਕੋ ਵਾਰੀ ਉਹਨੂੰ ਸਮਨ ਭੇਜਿਆ, ਉਹ ਵੀ ਭੇਜਿਆ ਜਿਹੜਾ ਘਰ ਸੜਿਆ ਵਾ ਸੀ ਪੁਰਾਣੇ ਘਰ ਦੇ ਉੱਤੇ, ਤੇ ਉਸ ਤੋਂ ਬਾਅਦ ਕਹਤਾ ਜੀ ਇਹ ਤਾਂ ਟ੍ਰੇਸੇਬਲ ਨਹੀਂ, ਬੰਦ ਕਰਤਾ। ਇੱਕ ਕੇਸ ਦੇ ਵਿੱਚ ਦੋ ਵਾਰੀ ਸਮਨ ਭੇਜਿਆ, ਉਹਨੂੰ ਵੀ ਬੰਦ ਕਰਤਾ, ਗਵਾਹਾਂ ਨੂੰ ਪੇਸ਼ ਹੀ ਨਹੀਂ ਕੀਤਾ, ਉਹਨਾਂ ਨੂੰ ਮੁਲਜ਼ਮਾਂ ਨੂੰ ਛੱਡ ਦਿੱਤਾ। ਉਹ ਜਦੋਂ ਜਸਟਿਸ ਗੀਤਾ ਮਿੱਤਲ ਸਨ ਦਿੱਲੀ ਹਾਈ ਕੋਰਟ ਦੇ ਵਿੱਚ ਚੀਫ ਜਸਟਿਸ, ਉਹਨਾਂ ਅੱਗੇ ਜਦੋਂ ਕੇਸ ਕੇਸ ਆਏ ਉਹ, ਤੇ ਜਸਟਿਸ ਗੀਤਾ ਮਿੱਤਲ ਨੇ ਕਿਹਾ it's shocking ਕਿ ਤੁਸੀਂ ਗਵਾਹਾਂ ਨੂੰ ਪੇਸ਼ ਹੀ ਨਹੀਂ ਕਰ ਰਹੇ, ਜੋ ਇਹਨਾਂ ਨੇ ਪੁਲਿਸ ਨੇ ਪੇਸ਼ ਕਰਨਾ ਸੀ ਪੇਸ਼ ਹੀ ਨਹੀਂ ਕੀਤਾ। ਵੀ ਨਾਲੇ ਜੱਜ ਨੂੰ ਉਹਨਾਂ ਨੇ ਬਹੁਤ ਕ੍ਰਿਟਿਸਾਈਜ਼ ਕੀਤਾ ਕਿ ਜੱਜ ਦਾ ਫਰਜ਼ ਬਣਦਾ ਸੀ ਕਿ ਗਵਾਹਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਡਾਇਰੈਕਟ ਕਰੇ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵਿੱਚ ਰੀਟ੍ਰਾਇਲ ਹੋਣਾ ਚਾਹੀਦਾ, ਔਰ ਇਹ ਕਹਿ ਕੇ ਉਹਨਾਂ ਨੇ ਸੋ ਮੋਟੋ ਕੋਰਟ ਵੱਲੋਂ ਨੋਟਿਸ ਇਸ਼ੂ ਕਰਕੇ, ਉਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਹੁਣ ਤੱਕ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਏ ਸੀ। ਅਸੀਂ ਇੱਥੇ ਸੁਪਰੀਮ ਕੋਰਟ 'ਚ ਕਿਹਾ ਵੀ ਉਹ ਦੋ ਹਜ਼ਾਰ ਸਤਾਰਾਂ ਤੋਂ ਪੈਂਡਿੰਗ ਪਏ ਆ, ਗੀਤਾ ਮਿੱਤਲ ਰਿਟਾਇਰ, ਉਹ ਤੋਂ ਬਾਅਦ ਚੀਫ ਜਸਟਿਸ ਬਾਹਰ ਚਲੇ ਗਏ, ਫਿਰ ਰਿਟਾਇਰ ਹੋ ਗਏ ਦੂਜੇ, ਉਹ ਦੋ ਹਜ਼ਾਰ ਸਤਾਰਾਂ ਤੋਂ ਪੈਂਡਿੰਗ ਪਏ ਆ, ਉਹਦਾ ਫੈਸਲਾ ਹੀ ਨਹੀਂ ਹੋ ਰਿਹਾ। ਸੁਪਰੀਮ ਕੋਰਟ ਨੇ ਫਿਰ ਕਿਹਾ, ਹਾਈ ਕੋਰਟ ਤੋਂ ਕਿਹਾ ਕਿ ਰਿਪੋਰਟ ਭੇਜੋ, ਕਿਉਂ ਨਹੀਂ ਫੈਸਲਾ ਹੋ ਰਿਹਾ। ਫਿਰ ਉਹ ਹੁਣ ਮੈਟਰ ਜੋ ਹਾਈ ਕੋਰਟ ਦੇ ਅੱਗੇ ਸ਼ੁਰੂ ਹੋ ਗਏ, ਆਰਗੂਮੈਂਟ ਸ਼ੁਰੂ ਹੋ ਗਿਆ। ਪੱਚੀ ਅਪ੍ਰੈਲ ਨੂੰ ਉਹਨਾਂ ਮੈਟਰਸ ਦੇ ਉੱਤੇ ਆਰਗੂਮੈਂਟ ਸਟਾਰਟ ਹੋ ਗਏ ਨੇ। ਦੋ ਮਈ ਨੂੰ ਫਿਰ ਅੱਗੇ ਫਿਰ ਮੈਂ ਆਪਣੇ ਆਰਗੂਮੈਂਟ ਖਤਮ ਕੀਤੇ ਆ। ਹੁਣ ਉਹ ਜਿਹੜੇ ਕੋਰਟ ਨੇ ਅਮਾਈਕਸ ਕੀਤੇ ਆ ਉਹਨਾਂ ਦੇ ਆਰਗੂਮੈਂਟ ਹੋਣੇ ਆ, ਫਿਰ ਮੁਲਜ਼ਮਾਂ ਨੂੰ ਕਿਹਾ ਮੁਲਜ਼ਮਾਂ ਦੇ ਆਰਗੂਮੈਂਟ ਹੋਣੇ ਆ। ਉਹ ਕੇਸ ਦੇ ਵਿੱਚ ਵੀ ਜੇ ਉਹ 'ਚ ਰੀਟ੍ਰਾਇਲ ਜਦੋਂ ਸ਼ੁਰੂ ਹੁੰਦਾ ਤਾਂ ਉਹਦੇ 'ਚੋਂ ਐਕਸ ਕਾਉਂਸਲਰ ਜੋ ਹੈ ਉਹ ਤਾਂ ਆਊਗਾ ਹੀ ਆਊਗਾ, ਉਹਦੇ 'ਚ ਸੱਜਣ ਕੁਮਾਰ ਵੀ ਉਹਨਾਂ ਕੇਸਾਂ ਦੇ ਵਿੱਚ ਫਿਰ ਫਸੂਗਾ। ਆਲਰੇਡੀ ਤਿੰਨ ਕਤਲ ਕੇਸਾਂ ਦੀ ਤਿੰਨ ਉਮਰ ਕੈਦ ਦੀ ਸਜ਼ਾ ਸੱਜਣ ਕੁਮਾਰ ਭੁਗਤ ਰਿਹਾ ਜੋ ਜੇਲ੍ਹ ਵਿੱਚ ਆ, ਤੇ ਉਹਨਾਂ ਦੇ ਵਿੱਚ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਵੀ ਸਾਨੂੰ ਪੂਰੀ ਉਮੀਦ ਆ। ਹੁਣ ਅਗਲੀ ਉਹਦੇ 'ਚ ਤਰੀਕ ਜੋ ਅਗਲੀ ਹੈਗੀ ਆ ਸੋਲਾਂ ਮਈ ਆ, ਉਹ ਸੋਲਾਂ ਮਈ ਦੀ ਤਰੀਕ ਹੋਈ ਚੱਲੇਗਾ ਹਾਈ ਕੋਰਟ ਦੇ ਵਿੱਚ, ਤੇ ਇੱਥੇ ਅੱਜ ਉਹਨਾਂ ਨੇ ਹੁਣ ਛੁੱਟੀਆਂ ਤੋਂ ਬਾਅਦ ਜੁਲਾਈ ਦੀ ਤਰੀਕ ਪਾਈ ਆ। ਜੁਲਾਈ ਦੀ ਤਰੀਕ ਦੇ ਉੱਤੇ ਅੱਗੇ ਫਿਰ ਇਹ ਸੁਪਰੀਮ ਕੋਰਟ। ਹੁਣ ਜਿਵੇਂ ਹਾਈ ਕੋਰਟ ਤੇ ਜਿਵੇਂ ਸੁਪਰੀਮ ਕੋਰਟ ਹੁਣ ਇਹਨਾਂ ਕੇਸਾਂ ਨੂੰ ਲੈ ਰਹੀ ਆ, ਜਿਵੇਂ ਪਹਿਲਾਂ ਪੂਰੀ ਤਰ੍ਹਾਂ ਇਹਨਾਂ ਨੂੰ ਲੇਪਾ ਚੁੱਪੀ ਹੁੰਦੀ ਸੀ, ਕੋਈ ਸੁਣਦਾ ਨਹੀਂ ਸੀ, ਨਾ ਪੁਲਿਸ ਸੁਣਦੀ ਸੀ, ਨਾ ਇਹਦੇ ਸਰਕਾਰ ਸੁਣਦੀ ਸੀ, ਨਾ ਹੀ ਜੱਜ ਵੀ ਨਹੀਂ ਸੀ ਸੁਣਦੇ, ਜੱਜਾਂ ਨੇ ਵੀ। ਹੁਣ ਉਮੀਦ ਆ ਕਿ ਐਟਲੀਸਟ ਕੁਛ ਕੁ ਕੇਸਾਂ ਵਿੱਚ ਮੁਲਜ਼ਮਾਂ ਨੂੰ ਸਜ਼ਾ ਜ਼ਰੂਰ ਹੋਏਗੀ।